ਮੈਨੂੰ ਲੱਗਦਾ ਇਹਦੀ ਜਮਾਲਤ ਜੱਪ ਤੋਂ ਨਹੀਂ ਆ 2.5 ਲੱਖ ਵੋਟਾਂ ਨਾਲ ਤੇ ਤੁਸੀਂ ਕਹਿ ਰਹੇ ਹੋ ਨਹੀਂ ਜਿੱਤਣਾ ਇਹ ਨੂੰ ਇਹ ਚਾ ਦਿੱਲੀ ਭੇਜਤਾ ਇਹਦੇ ਚਾਰਾਂ ਚੋਂ ਤਿੰਨ ਮੈਂਕਵੇ ਤੇ ਭਗਵੰਤ ਨੇ ਖੋਲੇ ਸੀ ਅੱਜ ਅਜਨਾਲੇ ਦਾ ਜਾਂ ਇਹਦੇ ਆਪ ਦੇ ਨਗਰ ਦਾ ਹਾਲ ਵੇਖ ਲਓ ਕੀ ਆ ਇਹ ਤਾਂ ਉਹ ਚਾ ਕੰਮ ਹੈ ਕਿ ਜਿੰਮੇ ਪੂਤਨ ਨੂੰ ਸੱਦ ਲੋ ਰਸ਼ੀਆ ਤੋਂ ਉਹਦੀ ਗੱਲ ਨਹੀਂ ਸਮਝ ਆਉਂਦੀ ਇਹ ਜਿਹੇ ਨੂੰ ਪਾਰਲੀਮੈਂਟ ਕੇ 베ਜ ਭੇਜ ਕੇ ਤੇ ਉੱਥੇ ਸਮਝਾਉ ਕੋਣ ਕੀ ਇਹ ਬੋਲਦਾ ਕੀ ਹੈ ਇਹ ਸ਼ਰਾਬ ਨਾਲ ਜਿਹੜਾ ਇਹਨਾਂ ਨਾਲ ਇੰਨਾ ਪਿਆਰ ਹੈ ਭਗਵੰਤ ਦਾ ਤੇ ਕੇਜਰੀਵਾਲ ਦਾ ਇੱਕ ਉਹਦੇ ਚ ਘਟਾਲਾ ਵੀ ਕਰਦਾ ਇੱਕ ਉਹਦੇ ਚ ਨਸ਼ਾ ਕਰਦਾ ਇਹ ਦੱਸਣ ਲੋਕਾਂ ਨੂੰ ਕਿ ਕਿੱਟੇ ਦੇ ਇਮਾਨਦਾਰ ਕਿਵੇਂ ਖਾ ਕੇ ਪੈਸੇ ساری ਕੈਬਨਟ ਤੋਂ ਦੀ ਅੰਦਰ ਹੋ ਗਈ ਅਜ ਸੰਜੀਤ ਸਿੰਘ ਆថੋਟਾ ਮਨੀਸ਼ ਸੋਦੀਆ ਜੈਨ ਆਹ ਹਰਵਿੰਦ ਕੇਜਰੀਵਾਲ ਹਲੇ ਤਾਂ ਇੰਟ੍ਰਿਮ ਜਮਾਲਤ ਵੇੜੀ ਔਰ ਵੱਡੀ ਗੱਲ ਅਪ ਪਟਵਾਰੀਆਂ ਨੂੰ ਸਸਪੈਂਡ ਕਰਤਾ ਜਿਹੜੀ ਅਸਲੀਅਤ ਰੱਖ ਰਹੀ ਹੈ ਸਾਹਮਣੇ ਕਿ ਨਹਿਰਾਂ 'ਚ ਪਾਣੀ ਨਹੀਂ ਹੈ ਉਹਨਾਂ ਨੂੰ ਸੱਚ ਦੱਸਣ ਤੇ ਕਿ ਉਹ ਸੱਚ ਬੋਲ ਰਹੇ ਉਹਨਾਂ ਤੇ ਐਕਸ਼ਨ ਲੈ ਲੈ ਕਿਉਂਕਿ ਉਹ ਕਹਿੰਦੇ ਕਿ ਨਹੀਂ ਝੂਠ ਲਿਖੋ ਇਹ ਲਿਖੋ ਕਿ 100% ਪਾਣੀ ਆ ਪੰਜਾਬ ਦੇ ਡੇਲਾਂ ਤੱਕ ਪਾਣੀ ਪਹੁੰਚ ਰਿਹਾ ਮਤਲਬ ਪੰਜਾਬ 'ਚ ਪਾਣੀ ਵਾਤੂ ਹੈ ਹਰਿਆਣੇ ਨੂੰ ਦੇ ਦਿਓ ਭਾਵੇਂ ਰਾਜਸਥਾਨ ਨੂੰ ਦੇ ਰੋ ਇਹ ਅਜ ਵੱਡੀ ਗੱਲ ਹੈ ਅੱਜ ਮੇਰੇ ਕੋਲੋਂ ਖਬਰ ਆਈ ਹੈ ਕਿ ਕਿੱਥੇ ਇਹਨਾਂ ਨੇ 360 ਕਰੋੜ ਰੁਪਇਆ ਨਹਿਰੀ ਪਾਣੀ ਦਾ ਮਾਮਲਾ ਇੱਕ ਨਵਾਂ ਜਜ਼ੀਆ ਟੈਕਸ ਲਾਤਾ ਜਿਹੜਾ ਬਾਦਲ ਸਾਹਿਬ ਨੇ ਬਿਲਕੁਲ ਮਾਫ ਕਰਤਾ ਸੀ ਸੋ ਇਸ ਤਰੀਕੇ ਦੇ ਜੋ ਧੱਕੇਸ਼ਾਹੀ ਕਿਸਾਨਾਂ ਨਾਲ ਔਰ ਖੇਤ ਮਜ਼ਦੂਰਾਂ ਨਾਲ ਹੋ ਰਹੀ ਹੈ ਉਹ ਸਾਰੀ ਚਿੰਤਾ ਦਾ ਵਿਸ਼ਾ ਲੋਕ ਇਹਦਾ ਸਬਕ ਮੌਜੂਦਾ ਝਾੜੂ ਸਰਕਾਰ ਨੂੰ ਤੇ ਕੇਂਦਰ ਦੀ ਭਾਜਪਾ ਦੀ ਸਰਕਾਰ ਨੂੰ ਸਿਖਾਉਣਾ ਦਲਾਵ ਦੇ ਨਾਂ ਤੇ ਅੱਜ ਪੰਜਾਬ ਦੇ ਨਾਲ ਜੋ ਵਿਚਕਰਾ ਹੋ ਰਿਹਾ ਇਹ ਬੜਾ ਚਿੰਤਾ ਦਾ ਵਿਸ਼ਾ ਹੈ ਇਸ ਦੇਸ਼ 'ਚ ਦੋ ਸਰਕਾਰਾਂ ਨੇ ਸੂਬੇ ਦੀ ਤੇ ਦੇਸ਼ ਦੀ ਸੂਬੇ ਦੀ ਸਰਕਾਰ ਨੂੰ ਗਲਤ ਚੁਣ ਕੇ ਲੋਕ ਪਛਤਾਉਣ ਦੇ ਆਜੇ ਜੇ ਦੇਸ਼ ਦੀ ਸਰਕਾਰ ਵੀ ਗਲਤ ਚੁਣੀ ਗਈ ਗਲਤ ਨੁਮਾਇੰਦਾ ਚਲੇ ਗਿਆ ਤੇ ਹਾਲ ਫਿਰ ਪੰਜਾਬ ਦਾ ਤੇ ਬਹੁਤ ਹੋਰ ਮਾੜਾ ਹੋਊਗਾ ਇਸ ਲਈ ਸਹੀ ਨੁਮਾਇੰਦੇ ਨੂੰ ਚੁਣੋ ਅਨਿਲ ਜੋਸ਼ੀ ਜੀ ਜਿਹੜੇ ਵਿਕਾਸਪੁਰਚ ਨੇ ਔਰ ਜਿਨ੍ਹਾਂ ਨੇ ਖੇਤੀ ਕਾਨੂੰਨਾਂ ਦੇ ਖਿਲਾਫ ਪਹਿਲਾ ਬਾਦ ਲੀਡਰ ਹੈ ਜਿਨੇ ਇਸ ਕਾਨੂੰਨ ਦੇ ਖਿਲਾਫ ਅਸਤੀਫਾ ਦਿੱਤਾ ਭਾਜਪਾ ਤੋਂ ਔਰ ਹਿੰਦੂ ਸਿੱਖ ਇੱਕ ਕਾਦਾ ਵੱਡਾ ਪ੍ਰਤੀਕ